ਉੱਤਰਾਖੰਡ ਵਿਖੇ ਜੈਕਾਰਿਆਂ ਦੀ ਗੂੰਜ ਤੇ ਮੰਤਰ ਉਚਾਰਨ ਕਰਦੇ ਹੋਏ badrinath dham ਦੇ ਕਪਾਟ ਸ਼ਰਧਾਲੂਆਂ ਲਈ ਖੋਲ੍ਹ ਦਿੱਤੇ ਗਏ ਨੇ। ਕਰੀਬ 15 ਕੁਇੰਟਲ ਫੁੱਲਾਂ ਦੇ ਨਾਲ ਧਾਮ ਦੀ ਖੂਬਸੂਰਤ ਸਜਾਵਟ ਕੀਤੀ ਗਈ ਹੈ। ਇਸ ਮੌਕੇ ਧਾਮ ਵਿਖੇ ਦਰਸ਼ਨ ਕਰਨ ਆਉਣ ਵਾਲੇ ਸ਼ਰਧਾਲੂਆਂ ਦਾ ਸੈਲਾਬ ਉਮੜਿਆ ਹੋਇਆ ਹੈ। ਦੁਆਰ ਖੁੱਲ੍ਹਣ ਦੇ ਮੌਕੇ ਤੇ ਅਖੰਡ ਜੋਤ ਦੇ ਦਰਸ਼ਨਾਂ ਦੇ ਲਈ ਤੀਰਥ ਯਾਤਰੀਆਂ ਦੇ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਜ਼ਿਕਰੇ ਖਾਸ ਹੈ ਕਿ kedarnath ਦੇ ਦਰਸ਼ਨ ਕਰਨ ਤੋਂ ਬਾਅਦ ਜ਼ਿਆਦਾਤਰ ਸ਼ਰਧਾਲੂ ਬਦਰੀਨਾਥ ਪਹੁੰਚ ਰਹੇ ਨੇ। ਅਖੰਡ ਜੋਤ ਦੇ ਦਰਸ਼ਨਾਂ ਦੇ ਲਈ ਐਤਵਾਰ ਨੂੰ ਲਗਭਗ 20,000 ਸ਼ਰਧਾਲੂਆਂ ਦੇ ਬਦਰੀਨਾਥ ਪਹੁੰਚਣ ਦੀ ਉਮੀਦ ਹੈ। ਉੱਤਰਾਖੰਡ ਦੇ ਚਾਰ ਧਾਮ ਦੀ ਯਾਤਰਾ ਉੱਤਰਕਾਸ਼ੀ ਜ਼ਿਲ੍ਹੇ ਦੇ ਵਿੱਚ ਸਥਿਤ yamunotri ਧਾਮ ਤੋਂ ਸ਼ੁਰੂ ਹੁੰਦੀ ਹੈ, ਜੋ ਕਿ gangotri ਅਤੇ kedarnath ਹੁੰਦੇ ਹੋਏ badrinath dham ਪਹੁੰਚਦੀ ਹੈ। yamunotri, gangotri ਅਤੇ kedarnath ਮੰਦਰਾਂ ਦੇ ਕਪਾਟ 10 ਮਈ ਨੂੰ ਹੀ ਖੋਲ੍ਹ ਦਿੱਤੇ ਗਏ ਸਨ। ਤੁਸੀਂ ਵੀ ਵੇਖੋ badrinath dham ਦੇ ਕਪਾਟ ਖੁੱਲ੍ਹਣ ਦਾ ਇਹ ਅਲੌਕਿਕ ਨਜ਼ਾਰਾ।
ये देखो, ये देखो।